ਮੈਮ, ਕੀ ਮੈਟਰ ਹੋਇਆ ਤੁਹਾਡੀ ਸ਼ਾਪ ਤੇ?
ਭਈਆ, ਅੱਜ ਨਾ ਸਾਡੀ ਦੁਕਾਨ ਤੇ ਸਵੇਰੇ 11 ਵਜੇ ਮਤਲਬ ਪੁਲਿਸ ਵਾਲਿਆਂ ਨਾਲ ਐਸਐਚਓ ਸਾਹਿਬ ਸੀਗੇ ਤੇ ਹੋਰ ਵੀ ਬੰਦੇ ਤਿੰਨ, ਇੱਕ ਕਾਪੀਰਾਈਟ ਦਾ ਇੰਸਪੈਕਟਰ ਬਣ ਕੇ ਆ ਗਿਆ। ਤੇ ਚਲੋ ਉਹ ਸੀਗੇ ਜੋ ਵੀ ਸੀਗੇ, ਉਹਨਾਂ ਕੋਲ ਨਾ ਤਾਂ ਉਹਨਾਂ ਦਾ ਲਾਇਸੈਂਸ ਸੀਗਾ ਤੇ ਆਪਾਂ ਜਦ ਪੁੱਛਿਆ ਉਹਨਾਂ ਨੂੰ ਆਂਦੇ ਹੀ ਪਹਿਲਾਂ ਤਾਂ ਇਸ ਵੀ ਪੁਲਿਸ ਵਾਲਿਆਂ ਨੇ ਸਾਡਾ ਡੀਵੀਡੀ ਉਤਾਰ ਲਿਆ ਸਾਰਾ, ਜਦ ਕਿ ਉਹਨਾਂ ਕੋਲ ਕਿਤੇ ਲਿਖਿਆ ਹੋਇਆ ਨਹੀਂ ਸੀਗਾ। ਤੇ ਦੂਜੀ ਗੱਲ, ਉਹਨਾਂ ਨੇ ਸਾਡੀ ਦੁਕਾਨ ਦਾ ਆਵਾ ਤਾਵਾ ਚੱਕ ਕੇ ਸਾਰਾ ਸਮਾਨ ਥੈਲਿਆਂ 'ਚ ਪਾਉਣਾ ਸ਼ੁਰੂ ਕਰਤਾ ਵੀ ਇਹ ਨਕਲੀ ਹੈ, ਨਕਲੀ ਹੈ। ਆਪਣੇ ਕੋਲ ਸਾਰੇ ਬਿੱਲ ਸੀਗੇ, ਸਾਰਾ ਪ੍ਰੂਫ ਸੀਗਾ, ਉਹ ਦੇਖਣ ਨੂੰ ਰਾਜੀ ਨਹੀਂ ਸੀਗੇ। ਮਤਲਬ ਆਪਣਾ ਹੀ ਉਹਨਾਂ ਨੇ ਬਣਾਇਆ ਹੋਇਆ ਸੀਗਾ ਕਿ ਅੱਜ ਆਪਾਂ ਇੱਥੋਂ ਲੈ ਕੇ ਹੀ ਜਾਣਾ, ਜੋ ਵੀ ਲੈ ਕੇ ਜਾਣਾ।
ਤੇ ਕਿੰਨੇ ਕੁ ਬੰਦੇ ਆਏ ਸੀਗੇ?
ਭਈਆ ਦੇਖੋ, ਤਿੰਨ ਤਾਂ ਉਹਨਾਂ ਦੇ ਹੀ ਸੀਗੇ ਜਿਹੜੇ ਆਏ ਸੀਗੇ, ਉਹ ਜਿਹੜੇ ਕਾਪੀਰਾਈਟ ਦੇ ਸੀਗੇ, ਤੇ ਨਾਲ ਆਪਣੇ ਖੰਨੇ ਦੀ ਟੀਮ ਸੀਗੀ ਸਿਟੀ ਵਨ ਦੀ, ਤੇ 6 ਬੰਦੇ ਪੁਲਿਸ ਵਾਲੇ ਸੀਗੇ, ਵਿੱਚ ਫੀਮੇਲ ਸਟਾਫ ਵੀ ਸੀਗਾ ਉਹਨਾਂ ਦਾ। ਤੇ ਬੜਾ ਹਰਾਸ ਕੀਤਾ ਉਹਨਾਂ ਨੇ ਸਾਨੂੰ, 4-5 ਘੰਟੇ ਬੰਦ ਕਰਕੇ ਰੱਖੀ ਦੁਕਾਨ, ਫੀਮੇਲ ਸਟਾਫ ਨੂੰ ਪਿੱਛੇ ਕਰਤਾ, ਜੈਂਟ ਸਟਾਫ ਨੂੰ ਬਾਹਰ ਕੱਢਤਾ, ਮਤਲਬ ਬੜਾ ਕਿ ਨਕਲੀ ਨਕਲੀ ਕਰਕੇ। ਬਟ ਉਹਨਾਂ ਕੋਲ ਆਪਦੇ ਕੋਲ ਕੋਈ ਪ੍ਰੂਫ ਨਹੀਂ ਸੀਗਾ ਵੀ ਆਪਾਂ ਨਕਲੀ ਹੈਗਾ।
ਤੁਹਾਨੂੰ ਆ ਕੇ ਕੀ ਕਿਹਾ ਵੀ ਇੱਥੇ ਆ ਕੇ ਕੀ ਕਹਿੰਦੇ ਸੀਗੇ?
ਭਈਆ, ਉਸ ਟਾਈਮ ਹਾਜ਼ਰ ਸਿਰਫ ਪਾਪਾ ਸੀਗੇ ਦੁਕਾਨ ਤੇ। ਦੇਖੋ, ਯੂਜੂਅਲੀ ਬੈਂਕ ਦਾ ਕੰਮ ਮੇਰੇ ਹਸਬੈਂਡ ਕਰਨ ਗਏ ਹੁੰਦੇ ਆ ਨਾ, ਤੇ ਉਹ ਸੀਗੇ, ਉਹਨਾਂ ਨੂੰ ਆ ਕੇ ਕਹਿੰਦੇ ਵੀ ਆਪਾਂ ਰੇਡ ਪਾਣੀ ਹੈ, ਸਾਰਾ ਬੰਦਾ ਬਾਹਰ ਕੱਢ ਦਿਓ। ਤੇ ਉਹਨਾਂ ਨੇ ਚਲੋ ਜਿਵੇਂ ਕਿ ਆਪਾਂ ਕਰਤਾ, ਤੇ ਪਹਿਲਾਂ ਪੁਲਿਸ ਵਾਲਿਆਂ ਨੇ ਡੀਵੀਡੀ ਨੂੰ ਹੱਥ ਪਾ ਲਿਆ, ਚੱਕ ਕੇ ਆਪਣੀ ਉਹ 'ਚ ਰੱਖਤੀ ਆਪਣੀ ਕਾਰ ਦੇ ਵਿੱਚ, ਜਿਹੜੀ ਹੁਣ ਤੱਕ ਸਾਡੇ ਕੋਲ ਆਈ ਨਹੀਂ ਹੈਗੀ।
ਅੱਛਾ, ਕੀ ਕਹਿੰਦੇ ਕੀ ਸੀ ਵੀ ਨਕਲੀ ਸਮਾਨ ਆ?
ਬਸ ਭਈਆ, ਕਹਿੰਦੇ ਸੀ ਨਕਲੀ ਮਾਲ ਹੈ ਜੀ ਦੁਕਾਨ ਤੇ, ਇਹ ਹੈ ਉਹ ਹੈ। ਮੈਂ ਕਿਹਾ ਵੀ ਫਿਰ ਸਾਰੀ ਐਸੋਸੀਏਸ਼ਨ ਸਾਡੀ ਆ ਗਈ ਸੀਗੀ, thank you association ਦਾ ਵੀ ਤੇ ਸੋਹਨ ਸਾਹਿਬ ਦਾ ਸਭ ਤੋਂ ਬੜਾ thank you ਹੈ, ਉਹਨਾਂ ਨੇ ਮੇਰੀ ਇੱਕ ਆਵਾਜ਼ ਤੇ ਆਪਣੀ ਸਾਰੀ ਟੀਮ ਲਾਤੀ ਕਿ ਕਿਉਂਕਿ ਉਹਨਾਂ ਨੂੰ ਵੀ ਪਤਾ ਹੈ ਆਪਾਂ ਬਿਲਕੁਲ ਹੀ ਜਾਇਜ਼ ਕੰਮ ਕਰਦੇ ਹਾਂ ਨਾ, ਆਪਾਂ ਨਕਲੀ ਕਰਦੇ ਹੀ ਨਹੀਂ ਕੰਮ। ਬੜਾ ਸਾਥ ਦਿੱਤਾ ਅੱਜ ਉਹਨਾਂ ਦੀ ਟੀਮ ਨੇ ਔਰ ਸੋਹਨ ਸਾਹਿਬ ਨੇ ਮੇਰਾ।
ਤੁਸੀਂ ਕਹਿ ਰਹੇ ਸੀ ਤੁਹਾਡਾ ਫੋਨ ਵਗੈਰਾ ਵੀ ਖੋਹ ਲਿਆ ਸੀ?
ਸਰ ਹਾਂਜੀ, ਉਹ ਮੈਂ ਨਾ ਜਦ ਮੈਂ ਸੋਹਨ ਸਾਹਿਬ ਨਾਲ ਗੱਲ ਕੀਤੀ ਫੋਨ ਤੇ, ਤੇ ਮੈਂ ਆਪਣੇ ਹਸਬੈਂਡ ਦੀ ਕਰਾਣੀ ਸੀਗੀ ਕਿਉਂਕਿ ਮੈਂ ਦੱਸਣਾ ਸੀਗਾ ਵੀ ਕਿਹੜੇ ਅਫਸਰ ਆਏ ਨੇ, ਤੇ ਉਹਨਾਂ ਨੇ ਨਾ ਮੇਰਾ ਸਰ ਨੇ ਗੱਲ ਕੀਤੀ, ਉਸ ਤੋਂ ਬਾਅਦ ਮੇਰਾ ਫੋਨ ਲੈ ਕੇ ਆਪਣੀ ਜਿਹੜੀ ਨਾਲ ਸੀਗੀ ਉਹਨਾਂ ਦੇ ਵੀ ਉਹਨਾਂ ਨੂੰ ਫੜਾ ਦਿੱਤਾ। ਔਰ ਇੰਨੇ ਕਾਲ ਆਏ ਹੋਏ ਨੇ ਸੋਹਨ ਸਾਹਿਬ ਦੇ, ਕੋਈ ਚੱਕਰ ਨਹੀਂ ਦਿੱਤਾ ਸਾਨੂੰ ਫੋਨ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਭਈਆ, ਅਸੀਂ ਤਾਂ ਚਾਹੁੰਦੇ ਹਾਂ ਵੀ ਸਖਤ ਤੋਂ ਸਖਤ ਕਾਰਵਾਈ ਹੋਵੇ, ਐਵੇਂ ਨਹੀਂ ਛੱਡਿਆ ਜਾਵੇ, ਕਿਉਂਕਿ ਐਦਾਂ ਥੋੜ੍ਹੀ ਨਾ ਬੈਠੇ ਹਾਂ ਅਸੀਂ 70 ਸਾਲ ਤੋਂ ਇੱਥੇ। ਸਾਡਾ ਪੂਰਾ ਦੇਖੋ ਖੰਨੇ ਦਾ ਐਸੋਸੀਏਸ਼ਨ ਹੈ, ਸਾਰੀ ਇੱਕ ਟੀਮ ਹੈ। ਜੇ ਆ ਸਾਡੇ ਦਾ ਨਾਮ ਆਇਆ ਤਾਂ ਫਿਰ ਇਹਦਾ ਮਤਲਬ ਕਿ ਸਾਰੇ ਹੀ ਗਲਤ ਨੇ।
ਵੀ ਕਹਿਣ ਦਾ ਮਤਲਬ ਬਿਲਕੁਲ ਤਰੀਕਾ ਗਲਤ ਸੀਗਾ ਵੀ?
ਬੜਾ ਗਲਤ ਤਰੀਕਾ ਸੀ ਭਈਆ, ਬਹੁਤ ਹਰਾਸ ਕੀਤਾ, ਗਾਲੀ ਗਲੋਚ ਵੀ ਕੀਤੀ ਹੈ ਉਹਨਾਂ ਨੇ, ਸਾਡੇ ਫੀਮੇਲ ਸਟਾਫ ਨਾਲ ਵੀ ਬਦਤਮੀਜ਼ੀ ਕੀਤੀ ਹੈ ਉਹਨਾਂ ਨੇ। ਗਲਤ ਤਰੀਕਾ ਸੀ ਐਦਾਂ ਕੋਈ, ਮੈਂ ਵੀ ਆਪਾਂ ਪੜ੍ਹੇ ਲਿਖੇ ਹਾਂ, ਐਦਾਂ ਕੋਈ ਵੀ ਆ ਕੇ ਛਾਪਾ ਨਹੀਂ ਮਾਰਦਾ। ਸਭ ਤੋਂ ਬੜੀ ਗੱਲ, ਬਹੁਤ ਗਲਤ ਅੱਜ ਹੋਇਆ ਜੋ ਵੀ ਹੋਇਆ। ਔਰ thank you ਹੈ ਟੀਮ ਦਾ, ਐਸਐਸਪੀ ਮੈਮ ਦਾ, ਸਰ ਦਾ, ਸਾਰੇ ਇੱਥੇ ਆਏ। ਔਰ ਜਿੱਥੇ ਤੱਕ ਮੈਨੂੰ ਪਤਾ ਲੱਗਿਆ ਉਹਨਾਂ ਨੇ ਐਸਐਚਓ ਸਾਹਿਬ ਨੂੰ ਵੀ ਉਹ ਵੀ ਕਰ ਦਿੱਤਾ ਹੈ ਬਰਖਾਸਤ।
ਕੀ ਨਾਮ ਹੈ ਜੀ ਤੁਹਾਡਾ ਤੇ ਕਰਿਆਨੇ ਸਟੋਰ ਦਾ ਕੀ ਨਾਮ ਹੈ?
ਮੇਰਾ ਰਕੇਸ਼ ਕੁਮਾਰ ਨਾਮ ਹੈ ਜੀ। ਫਰਮ ਦਾ ਨਾਮ ਸਾਡਾ ਵਿਜੇ ਕੁਮਾਰ ਰਕੇਸ਼ ਕੁਮਾਰ ਹੈ, ਕਲਗੀਧਰ ਆਪੋਜੀਟ ਕਲਗੀਧਰ ਗੁਰਦੁਆਰਾ ਖੰਨਾ।
ਕੀ ਘਟਨਾ ਹੋਈ ਹੈ ਜਿਹੜਾ ਇਸ ਟਾਈਮ
ਘਟਨਾ ਕੀ ਹੋਈ, ਅਸੀਂ ਆਪਣਾ ਰੂਟੀਨ ਦੇ ਵਿੱਚ ਕੰਮ ਕਰ ਰਹੇ ਸੀ ਜੀ।
ਤੇ ਇਹ 10 ਬੰਦੇ ਦੀ ਟੀਮ ਆਈ ਪੁਲਿਸ ਦੀ, ਨਾਲ 3 ਬੰਦੇ ਹੋਰ ਸੀ, ਨਾਲ ਲੇਡੀ ਪੁਲਿਸ ਸੀ 2। ਤੇ ਉਹਨਾਂ ਨੇ ਆ ਕੇ ਸਾਨੂੰ ਕਿਹਾ ਜੀ ਗਾਹਕਾਂ ਨੂੰ ਸਾਰੇ ਬਾਹਰ ਭੇਜ ਦਿਓ, ਸਟਾਫ ਨੂੰ ਬਾਹਰ ਭੇਜ ਦਿਓ, ਤੁਸੀਂ ਇਕੱਲੇ ਹੀ ਰਹਿਣੇ ਆ ਅਸੀਂ। ਉਸ ਤੋਂ ਬਾਅਦ ਇਹਨਾਂ ਨੇ ਮੇਰਾ ਬੇਟਾ ਗਿਆ ਸੀ ਬੈਂਕ 'ਚ, ਉਹ ਕਹਿੰਦੇ ਆ ਤੁਹਾਡਾ ਮਾਲ ਸਾਰਾ ਨਕਲੀ ਹੈ, ਅਸੀਂ ਰੇਡ ਕਰਨ ਆਏ ਹਾਂ। ਅਸੀਂ ਕਿਹਾ ਸਰ ਜੀ ਅਸੀਂ ਨਾ ਡੁਪਲੀਕੇਟ ਮਾਲ ਵੇਚਦੇ ਹਾਂ, ਨਾ ਅਸੀਂ ਲਿਆਂਦੇ ਹਾਂ, ਸਾਡੇ ਕੋਲ ਹਰ ਇੱਕ ਚੀਜ਼ ਦਾ ਬਿੱਲ ਹੈ, ਤੁਸੀਂ ਆਹ ਜਿਹੜੀ ਮਰਜ਼ੀ ਬਿੱਲ ਦਾ ਐਟਮ ਦਾ ਚੈੱਕ ਕਰ ਸਕਦੇ ਹੋ। ਸਾਡੇ ਕੋਲ ਡੁਪਲੀਕੇਟ ਦਾ ਤਾਂ ਹੀ ਹੋ ਸਕਦਾ ਜੇ ਅਸੀਂ ਮਤਲਬ ਸਾਡੇ ਕੋਲ ਨਾ ਕੁਛ ਹੋਵੇ ਪ੍ਰੂਫ। ਤੁਹਾਡੇ ਕੋਲ ਮੈਂ ਕਿਹਾ ਸਾਰੇ ਬਿੱਲ ਪਏ ਨੇ, ਬੇਟਾ ਆ ਜਾਂਦਾ ਅਤੇ ਉਹ ਤੁਹਾਨੂੰ ਸਾਰਾ ਕੁਝ ਦੇ ਦਿੰਦਾ। ਬੇਟਾ ਬੈਂਕ ਗਿਆ ਸੀਗਾ ਕੈਸ਼ ਜਮ੍ਹਾਂ ਕਰਾਉਣ, ਉਹ ਬੈਂਕ ਤੋਂ ਮੈਂ ਨਹੀਂ ਫੋਨ ਕੀਤਾ, ਮੈਂ ਸਾਡੇ ਆਉਂਦਿਆਂ ਦੀ ਪਹਿਲਾਂ ਫੋਨ ਮੇਰੇ ਖੋਲ੍ਹਿਆ, ਮੇਰਾ ਫੋਨ ਖੋਲ੍ਹਿਆ। ਅਤੇ ਮੈਂ ਕਿਹਾ ਸਰ ਜੀ ਮੈਂ ਫਿਰ ਬੇਟੇ ਨੂੰ ਬੁਲਾਉਂਦਾ, ਕਹਿੰਦਾ ਨਹੀਂ, ਕਹਿੰਦਾ ਤੁਹਾਨੂੰ ਬਰਸ਼, ਕਹਿੰਦਾ ਫੋਨ ਨਹੀਂ ਦੇਣਾ। ਮੈਂ ਕਿਹਾ ਸਰ ਜੀ ਮੈਨੂੰ ਦਿਓ ਤਾਂ ਹੀ ਬੇਟਾ ਆਊਗਾ ਮੇਰਾ, ਕਿਹਾ ਮੈਂ ਉਹ ਤੋਂ ਕਹਿ ਦਿੰਦਾ ਅਤੇ ਉਹ ਜਲਦੀ ਆ ਜਾਊਗਾ। ਅਤੇ ਮੈਂ ਉਹਨੇ ਚਲੋ ਦੇ ਤਾ ਮੈਨੂੰ। ਮੈਂ ਫੋਨ ਕੀਤਾ ਨੀਤੀ ਨੂੰ, ਮੈਂ ਕਿਹਾ ਬੇਟਾ ਜਲਦੀ ਆ ਵੀ ਆਪਣੇ, ਮੈਂ ਕਹਿੰਦੇ ਕੁਛ ਹੋਰ ਕੁਛ ਨਹੀਂ ਕਹਿਣਾ ਤੁਸੀਂ। ਮੈਂ ਕੋਈ ਗੱਲ ਨਹੀਂ, ਆਪਾਂ ਨਹੀਂ ਕੁਛ ਕਹਿੰਦੇ ਜੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਨੀਤੀ ਜਲਦੀ ਆ, ਕਿਸੇ ਹੋਰ ਸਟਾਫ ਨੇ ਕਹਿ ਤਾ ਹੁਣ ਆਪਣੇ ਸਟਾਫ ਨੇ ਮੁੰਡੇ ਨੂੰ ਵੀ ਆਹ ਗੱਲ ਹੋ ਗਈ ਆਪਣੇ ਕੋਲ। ਇਹ ਆ ਗਿਆ ਜੀ 5-10 ਮਿੰਟ ਬਾਅਦ ਆ ਗਿਆ। ਉਸ ਤੋਂ ਬਾਅਦ ਜੀ ਇਹਨੇ ਪਹਿਲਾਂ ਆਉਂਦੇ ਹੀ DVR ਲਾ ਲਿਆ, ਮਤਲਬ ਜਦ ਮੇਰੇ ਨਾਲ ਗੱਲ ਹੋ ਰਹੀ ਸੀ, ਇਹਨੇ ਆਉਂਦੇ ਹੀ DVR ਲੈ ਲਿਆ, ਫੋਨ ਸਾਡੇ ਤੋਂ ਲੈ ਲਏ। ਮੁੰਡਾ ਆਇਆ, ਮੁੰਡੇ ਦਾ ਫੋਨ ਲੈ ਲਿਆ ਅਤੇ ਮੁੰਡੇ ਨੂੰ ਕਿਹਾ ਵੀ, ਮੁੰਡੇ ਨੇ ਕਿਹਾ ਵੀ ਤੁਸੀਂ DVR ਕਿਉਂ ਲਾਇਆ ਤੁਸੀਂ? ਅਤੇ SHO ਸਾਹਿਬ ਕਹਿੰਦੇ ਕਿਹੜਾ ਸੀਗਾ, ਕੀ ਨਾਮ ਸੀ, ਗੌਰਵ ਯਾਦਵ, ਪਤਾ ਨਹੀਂ ਕੀ ਨਾਮ ਸੀ ਉਹਦਾ ਨਾਂ ਹੈ ਨਹੀਂ, ਵਿਨੋਦ ਕੁਮਾਰ। ਉਹ ਕਹਿੰਦੇ ਇਹਨੂੰ ਲੈ ਕੇ ਚੱਲ, ਕਹਿੰਦਾ ਇਹਨੂੰ ਦਿਖਾਉਂਦੇ ਹਾਂ BDR ਦੀ ਇਹਦੀ, ਨਾਲੇ ਕਹਿੰਦਾ ਨਾਲੇ ਕਰਿਆਨੇ ਦਾ ਵੀ ਕਿਵੇਂ ਪੁੱਛੀਦਾ BDR ਵੀ ਕਿਵੇਂ ਲਾਇਆ ਅਸੀਂ। ਅਤੇ ਅਸੀਂ ਤਾਂ ਪੁੱਛਣਾ ਸੀ ਵੀ ਕੋਈ ਗੱਲ ਤਾਂ ਸਾਨੂੰ ਤਾਂ ਦੱਸੋ ਜੀ, ਕੋਈ ਚੋਰ ਥੋੜ੍ਹੀ ਹੈ। ਤੁਸੀਂ 10 ਬੰਦੇ ਦੀ ਟੀਮ ਲੈ ਕੇ ਆਏ ਹੋ, 3 ਬੰਦੇ ਹੋਰ ਲੈ ਕੇ ਆਏ ਹੋ, ਸਾਰੇ ਬੰਦਿਆਂ ਨੂੰ ਸਟਾਫ ਨੂੰ ਬਾਹਰ ਭੇਜਤਾ, ਅਸੀਂ ਇਕੱਲੇ, ਅਸੀਂ ਸਾਨੂੰ ਘਬਰਾਹਟ ਹੋਊਗੀ ਨਹੀਂ ਇਕੱਲੇ? ਮੈਂ ਮਰੀਜ਼ ਹਾਂ, ਸ਼ੂਗਰ ਦਾ ਮਰੀਜ਼ ਹਾਂ, ਹਾਈਪਰਟੈਂਸ਼ਨ ਮਰੀਜ਼ ਹਾਂ, ਜੇ ਕੱਲ੍ਹ ਮੈਨੂੰ 19 21 ਗੱਲ ਉਰੇ ਹੋ ਜਾਂਦੀ, ਮੇਰਾ ਕੈਸ਼ ਸਭ ਕੁਝ ਪਿਆ ਹੋਇਆ ਤੇਰੇ। ਮੈਨੂੰ ਕਹਿੰਦਾ ਜੀ ਮੈਂ ਕੈਸ਼ ਲੋਕ ਕੇ ਕਰਕੇ ਆਉਣਾ ਸੀ ਨਾ ਇੱਧਰ ਨੂੰ, ਜਦ ਉੱਥੇ ਮੇਰਾ ਲੋਕ ਹੈ ਗੱਲਾਂ, ਅਤੇ ਮੈਂ ਲੋਕ ਕਰਕੇ ਆਇਆ। ਕਹਿੰਦਾ ਤੈਨੂੰ ਆਪਣੀ ਪਈ ਸੀ, ਕਹਿੰਦਾ ਤੂੰ ਇੱਧਰ ਆ, SHO ਸਾਹਿਬ ਕਹਿੰਦੇ, ਕਹਿੰਦਾ ਤੂੰ ਆਪਣੇ ਗਾਹਕਾਂ ਨੂੰ ਦੇਖੀ ਜਾਣਾ। ਮੈਂ ਕਿਹਾ ਮਹਾਰਾਜ ਮੈਂ ਲੋਕ ਤਾਂ ਕਰਨਾ ਕਿ ਨਹੀਂ ਗੱਲੇ ਨੂੰ। ਅਤੇ ਉਰੇ ਆ ਕੇ ਜੀ ਫਿਰ ਉਹਨੇ ਸਾਰਾ ਸਮਾਨ ਸਿੱਟ ਲਿਆ ਇਹਨਾਂ ਨੇ, ਸਾਨੂੰ ਤਿੰਨੇ ਚਾਰਾਂ ਨੇ।
ਕਿਹੜੇ ਕਿਹੜੇ ਪ੍ਰੋਡਕਟਾਂ ਦੀ ਜਾਣੀ ਕਿ ਇਹਨਾਂ ਨੇ ਉਹ ਕੀਤੀ ਹੈ?
ਇਹ ਕੋਲਗੇਟ ਦੀ ਕਹਿ ਰਹੇ ਸੀ ਜੀ, ਅਤੇ ਉਸ ਤੋਂ ਬਾਅਦ ਆਪਣਾ ਉਹਦਾ ਹਾਰਪਿਕ ਵਗੈਰਾ ਅਤੇ ਆਲ ਆਊਟ ਵਗੈਰਾ ਰੀਫਲ। ਸਾਡਾ ਸਰ ਜੀ ਕੱਲੀ ਕੱਲੀ ਕੰਪਨੀ ਦਾ ਮਾਲ ਆਉਂਦਾ ਸਾਡਾ, ਜਿਹੜੇ ਡਿਸਟਰੀਬਿਊਟਰ ਨੇ ਸਾਡੇ ਬਾਹਰੋਂ, ਮਤਲਬ ਜਿਹੜੇ ਕੰਪਨੀਆਂ ਨੇ ਉਹਦੇ ਡਿਸਟਰੀਬਿਊਟਰ ਪੁਆਇੰਟ ਕੀਤੇ ਨੇ, ਅਸੀਂ ਉਹਨਾਂ ਤੋਂ ਹੀ ਲੈਣਾ ਨਾ ਮਾਲ। ਇਹ ਕਹਿੰਦੇ ਸਾਨੂੰ ਕੰਪਨੀਆਂ ਵੀ ਲਿਖਾਓ। ਅਸੀਂ ਕੰਪਨੀ ਦਾ ਜਦ ਸਾਡਾ ਮਾਲ ਹੀ ਨਹੀਂ ਆਉਂਦਾ ਕੰਪਨੀ ਦਾ, ਅਸੀਂ ਕਿਵੇਂ ਬਿੱਲ ਦਿਖਾਵਾਂਗੇ ਤੁਹਾਨੂੰ?
ਜਿਹੜਾ ਮੌਕੇ ਤੇ ਪ੍ਰੈਜ਼ੈਂਟ ਆਫੀਸਰ ਆਇਆ, ਕੀ ਨਾਮ ਹੈਗਾ ਉਹਦਾ, ਕੀ ਡੈਗਨੀਸ਼ਨ ਹੈਗਾ, ਕੀ ਅਹੁਦਾ ਹੈ?
ਸਤਨਾਮ ਸਿੰਘ ਜੀ ਕਹਿ ਰਹੇ ਜੀ ਕੋਈ ਉਹ ਸਤਨਾਮ ਸਿੰਘ ਜੀ, ਅਤੇ ਕਹਿੰਦੇ ਮੈਂ ਤੁਹਾਡੇ ਕੋਲ 3 ਆਈਟਮਾਂ ਲੈ ਕੇ ਗਿਆ ਸੀ 2 ਹਫ਼ਤਾ ਪਹਿਲਾਂ ਜਦੋਂ ਮੀਂਹ ਪੈਂਦਾ ਸੀ, ਅਤੇ ਮੈਂ ਤੁਹਾਨੂੰ Paytm ਪੈਸੇ ਕਰਕੇ ਗਿਆ, ਅਤੇ ਉਹ ਤੁਹਾਡੀਆਂ ਅਸੀਂ ਚੈੱਕ ਕਰਵਾਈਆਂ, ਕਹਿੰਦਾ ਤਿੰਨੇ ਆਈਟਮਾਂ ਡੁਪਲੀਕੇਟ ਨੇ ਉਹ। ਅਤੇ ਉਹ ਮੰਨਣ ਨੂੰ ਤਿਆਰ ਨਹੀਂ, ਕਹਿੰਦਾ ਤੁਹਾਡਾ ਮਾਲ ਸਾਰੇ ਡੁਪਲੀਕੇਟ ਆ। ਅੱਜ ਕੱਲ੍ਹ ਸਾਰੀ ਸਾਨੂੰ ਦੱਸ ਦਿਓ ਵੀ ਡੁਪਲੀਕੇਟ ਹੁੰਦਾ ਕਿਵੇਂ ਹੈ।
ਤੁਹਾਡੇ ਕੋਲ ਕੱਲੀ ਕੱਲੀ ਆਈਟਮ ਦਾ ਬਿੱਲ ਦੇ ਰਹੇ ਹਾਂ ਤੁਹਾਨੂੰ ਅਸੀਂ, ਕੱਲੀ ਕੱਲੀ ਆਈਟਮ ਤੁਹਾਡੇ ਸਾਹਮਣੇ ਪਈ ਹੈ, ਕਿਸੇ ਨੂੰ ਚੈੱਕ ਕਰਾ ਲਓ, ਬਾਜ਼ਾਰ ਚੋਂ ਲਿਆ ਕੇ ਦਿਖਾ ਦਿਓ ਕਿਸੇ ਨੂੰ ਵੀ ਭਾਈ ਡੁਪਲੀਕੇਟ ਹੈ ਕਿ ਅਸਲੀ ਹੈ। ਕਹਿੰਦੇ ਨਹੀਂ, ਕਹਿੰਦਾ ਤੁਹਾਡਾ ਮਾਲ ਨਕਲੀ ਹੈ।
ਜਿਹੜਾ ਪੁਲਿਸ ਡਿਪਾਰਟਮੈਂਟ ਆਇਆ ਸੀਗਾ, ਉਹ ਕਿਸ ਦੇ ਕਹਿਣ ਤੇ ਆਇਆ ਸੀ ਤੇ ਕਿਹੜੀ ਜਾਣੀ ਕਿ ਉਹਨਾਂ ਦੇ ਕੋਲੋਂ ਕੋਈ ਲੈਟਰ ਜਾਰੀ ਕੀਤਾ ਹੋਣਾ ਜਾਂ ਡਿਪਾਰਟਮੈਂਟ ਵੱਲੋਂ ਕਿਸੇ?
ਹਾਂਜੀ, ਸਾਡੇ ਬੇਟੇ ਨੇ ਪੁੱਛਿਆ ਵੀ ਸਾਨੂੰ ਕੋਈ ਅਥਾਰਟੀ ਤਾਂ ਦੇ ਦਿਓ। ਕਹਿੰਦਾ ਤੈਨੂੰ ਸਭ ਕੁਝ ਦਿੰਦੇ ਆ, ਕਹਿੰਦਾ ਤੂੰ ਸਾਡੇ ਨਾਲ ਥਾਣੇ ਚੱਲ, ਤੈਨੂੰ ਸਭ ਅਥਾਰਟੀ ਵੀ ਦਿੰਦੇ ਆ, ਤੇਰਾ DVDR ਵੀ ਦਿਖਾਉਂਦੇ ਆ ਤੈਨੂੰ ਤੇ ਮੋਬਾਈਲ ਵੀ ਦਿੰਦੇ ਆ ਤੈਨੂੰ, ਕਹਿੰਦਾ ਉੱਥੇ। ਤੇ ਇਹਨਾਂ ਨੇ ਸਾਰਾ ਮਾਲ ਸਾਡਾ ਢੇਰੀ ਕਰਕੇ ਮਤਲਬ ਢੇਰ ਲਾ ਦੇ ਉਰੇ। ਅਸੀਂ ਕਿਹਾ ਭਾਈ ਤੂੰ ਸੈਂਪਲ ਚੈੱਕ ਕਰਾਉਣਾ ਨਾ, ਇੱਕ ਇੱਕ ਪੀਸ ਲੈ ਜਾਓ, ਸੈਂਪਲ ਚੈੱਕ ਕਰਾਓ ਆਪਣਾ। ਤੁਸੀਂ ਜਿਹੜਾ ਮਾਲ ਸਾਡਾ ਪਿਆ ਆਪਣੇ ਕਿਸੇ ਵੀ ਰੂਮ 'ਚ ਅਸੀਂ ਰੱਖ ਦਿੰਦੇ ਹਾਂ, ਸੀਲ ਲਗਾ ਦਿਓ, ਸੀ ਲੋਕ ਕਰਕੇ ਤੁਸੀਂ ਲੈ ਜਾਓ। ਇਹਨਾਂ 30-40 ਥੈਲੇ ਸਾਡੇ ਮਾਲ ਦੇ ਭਰ ਲਏ, ਘੱਟੋ ਘੱਟ 4-5 ਲੱਖ ਰੁਪਏ ਦਾ ਮਾਲ ਸੀ ਜੀ ਉਹ। ਤੇ ਮੰਨਿਆ ਨਹੀਂ ਜੀ ਗੱਲ, ਉਹ ਕਹਿੰਦਾ ਅਸਾਂ ਲੈ ਕੇ ਜਾਣਾ। ਫਿਰ ਉਹਨਾਂ ਨੇ ਆਪਣੇ ਟੈਂਪੂ ਲੈਣ ਭੇਜਤਾ, SHO ਸਾਹਿਬ ਉਹਨਾਂ ਨੂੰ ਲੈ ਗਏ ਆਪਣਾ ਨੀਤੇ ਨੂੰ, ਬੇਟੇ ਨੂੰ ਉੱਥੇ ਲੈ ਗਏ ਨਾਲ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਉਹਨੂੰ ਰਿਕੁਐਸਟ ਕੀਤੀ, ਮੈਂ ਕਿਹਾ ਤੁਸੀਂ ਸਾਡਾ ਮਾਲ ਨਾ ਲਿਆਓ, ਸਾਡੀ ਸਾਰੀ ਇਹਦੇ ਵਿੱਚ ਸਾਰੀ ਬੇਇੱਜ਼ਤੀ ਹੋ ਜਾਣੀ ਹੈ, ਸਾਡਾ 70 ਸਾਲ ਪੁਰਾਣਾ ਬਿਜ਼ਨਸ ਹੈ। ਅਸੀਂ ਪਹਿਲਾਂ ਰੇਲਵੇ ਬੋਰਡ 'ਤੇ ਦੁਕਾਨ ਸੀ, ਉਦੋਂ ਸਟੈਂਡ ਹੋ ਕੇ ਅਸੀਂ ਇੱਥੇ ਪਹੁੰਚੇ ਹਾਂ ਜੀ ਹੁਣ ਤੱਕ। ਜੇ ਅਸੀਂ ਅਸਲੀ ਮਾਲ ਵੇਚਿਆ ਤਾਂ ਹੀ ਅਸੀਂ ਉਰੇ ਤੱਕ ਪਹੁੰਚੇ ਹਾਂ, ਜੇ ਅਸੀਂ ਡੁਪਲੀਕੇਟ ਮਾਲ ਵੇਚਦੇ ਅਸੀਂ ਤਾਂ ਥੱਲੇ ਹੀ ਰਹਿ ਜਾਣਾ ਸੀ, ਅਸੀਂ ਕਿੱਥੇ ਕਾਮਯਾਬ ਹੋਣਾ ਸੀ।
ਕੋਈ ਡਿਪਾਰਟਮੈਂਟ ਵੱਲੋਂ ਕੋਈ ਲੈਟਰ ਦਿਖਾਈ ਗਈ ਆ?
ਕੁਛ ਉਹਨਾਂ ਕੋਲ ਤਿੰਨ ਸੀਗੇ, ਲੈਟਰਾਂ ਦਿਖਾਈਆਂ, ਹੁਣ ਇਹ ਨਹੀਂ ਪਤਾ ਵੀ ਅਸਲੀ ਹੈ ਕਿ ਨਕਲੀ ਹੈ, ਤਾਂ ਇਹਨਾਂ ਨੂੰ ਪਤਾ ਜੀ। ਉਹ
ਨਹੀਂ, ਜੇ ਪੁਲਿਸ ਮੰਨ ਲਓ ਆਈ ਆ ਤਾਂ ਕਿਸੇ ਗੱਲ ਕਾਰਨ ਹੀ ਆਈ ਆ, ਜੇ ਕੋਈ ਓਰੀਜਨਲ
ਪੁਲਿਸ ਵਾਲੇ ਨੇ ਤਾਂ ਉਹਦੀ ਉਹ ਕੀਤੀ ਹੈ ਜੀ ਸਾਰੀ। ਫਿਰ ਮੈਨੂੰ ਉਹਨੇ ਸਤਨਾਮ ਸਿੰਘ ਕਿਹਾ, ਕਹਿੰਦਾ ਕੋਈ ਨਹੀਂ, ਕਹਿੰਦਾ ਤੁਸੀਂ ਆਪਾਂ ਥੋੜ੍ਹੀ ਸੈਟਿੰਗ ਕਰਾ ਦਿੰਦੇ ਹਾਂ ਪੁਲਿਸ ਵਾਲੇ ਨਾਲ। ਸਤਨਾਮ ਸਿੰਘ ਨੇ ਇਹ ਗੱਲ ਕਹੀ ਹੈ, ਕਹਿੰਦਾ ਤੁਸੀਂ ਕਰ ਲਓ, ਕਹਿੰਦਾ ਤੁਹਾਡਾ ਮਾਲ ਘੱਟ ਲੈ ਜਾਂਗੇ ਆਪਾਂ।
ਤੁਹਾਨੂੰ ਕੀ ਲੱਗਦਾ ਇਹ ਕੋਈ ਫਰਾਡ ਨੇ ਜਾਂ ਫਿਰ
ਜਾਣੀ ਕਿ
ਸਾਨੂੰ ਕੁਛ ਨਹੀਂ ਪਤਾ ਜੀ, ਸਾਡੇ ਦਾ ਮਤਲਬ ਹੀ ਡੁਪਲੀਕੇਟ ਕੋਈ ਵੀ ਇੱਕ ਵੀ ਸੌਦਾ ਕੋਈ ਕੱਢ ਦੇ ਡੁਪਲੀਕੇਟ,
ਕੋਈ ਰਿਟਰਨ ਕੰਪਲੇਂਟ ਕੀਤੀ ਆ ਕੋਈ?
ਜਿਹੜੇ ਅਫਸਰ ਬਣ ਕੇ ਆਏ ਨੇ ਫਰਾਡ ਲੱਗ ਰਹੇ ਨੇ, ਕੀ ਲੱਗ?
ਇਹ ਸਾਨੂੰ ਫਰਾਡ ਜੀ ਲੱਗਦਾ ਜੀ ਇਹ ਬੰਦਾ।
ਨਹੀਂ, ਜਿਹੜੇ ਪੁਲਿਸ ਅਧਿਕਾਰੀ ਆਏ ਸੀਗੇ, ਜਿਹੜੇ ਨਾਲ ਆਏ ਸੀਗੇ, ਕੋਈ ਉਹਨਾਂ ਨੂੰ ਤੁਸੀਂ ਰਿਟਰਨ ਕੰਪਲੇਂਟ ਕਰਕੇ ਆਏ ਹੋ ਪ੍ਰੈਜ਼ੈਂਟ?
ਹਾਂਜੀ, ਉੱਥੇ ਤਾਂ ਪਤਾ ਹੀ ਨਹੀਂ ਹੈ ਜੀ ਉਹਨਾਂ ਨੂੰ, ਇੱਥੇ 10 ਬੰਦੇ ਦੀ ਟੀਮ ਆਈ ਹੈ, ਜਿਵੇਂ ਅਸੀਂ ਕੋਈ ਸਾਰੇ ਟੈਰਰਿਸਟ ਹੁੰਦੇ ਆ।
ਜੇ ਤੁਹਾਡੇ ਨਾਲ ਕੋਈ ਧੱਕਾ ਹੋ ਰਿਹਾ, ਤੁਸੀਂ ਕੀ ਪੁਲਿਸ ਕੰਪਲੇਂਟ ਕੀਤੀ ਹੈ ਜਾਂ ਕਰਨੀ ਹੈ?
ਨਹੀਂ, ਹੁਣ ਤੱਕ ਦੇਖਦੇ ਹੀ ਕਰਦੇ ਹਾਂ, ਉਹਦਾ ਸੋਚਦੇ ਹਾਂ, ਇਹਦੇ ਬਾਰੇ ਵਿਚਾਰ ਕਰਦੇ ਹਾਂ ਜੀ। ਸਾਰੇ ਐਸੋਸੀਏਸ਼ਨ ਦੇ ਨਾਲ ਅਸੀਂ ਮਿਲ ਕੇ ਕਰਾਂਗੇ ਕੁਛ ਨਾ ਕੁਛ। ਤਾਂ ਇਹਦਾ ਕੱਲ੍ਹ ਨੂੰ ਕਿਸੇ ਹੋਰ ਕੋਲ ਚਲੇ ਜਾਣਗੇ, ਕੱਲ੍ਹ ਨੂੰ ਉੱਥੇ ਵੀ ਧੱਕਾ ਕਰਨਗੇ। ਅਸੀਂ ਸਾਨੂੰ 4 ਘੰਟੇ ਤੱਕ ਇਹਨਾਂ ਨੇ ਸਾਨੂੰ ਅੰਦਰ ਰੱਖਿਆ ਜੀ, ਇਹ ਨਾ ਸਾਨੂੰ ਬਾਹਰ ਜਾਣ ਦਿੱਤਾ, ਨਾ ਬਾਥਰੂਮ ਜਾਣ ਦਿੱਤਾ, ਨਾ ਸਾਡੇ ਟੈਲੀਫੋਨ ਲੈ ਲਏ।
ਜਿਹੜੀ ਤੁਹਾਡੀ ਜਿਵੇਂ ਤੁਹਾਡੀ ਕਰਿਆਨਾ ਐਸੋਸੀਏਸ਼ਨ ਹੈਗੀ ਆ, ਤੁਹਾਡੀਆਂ ਦੁਕਾਨਾਂ ਵੀ ਹੋਲਡ ਹੈਗੀਆਂ ਨੇ, ਕੀ ਕੋਈ ਲਿਮਟ ਹੁੰਦੀ ਹੈ ਸਮਾਨ ਰੱਖਣ ਦੀ ਵੀ ਇੰਨੀ ਲਿਮਟ ਰੱਖ ਸਕਦੇ?
ਹਾਂਜੀ, ਨਹੀਂ ਸਮਾਨ ਜਿੰਨਾ ਮਰਜ਼ੀ ਰੱਖੋ ਜੀ, ਇਹਦਾ ਆਪਣੀ ਇੱਛਾ ਹੈ।
ਇਹ ਅਨਲਿਮਟਿਡ ਯਾਨੀ ਕਿ ਸਟਾਕ ਤੁਸੀਂ ਸਟਾਕ ਕਰ ਸਕਦੇ?
ਹਾਂਜੀ ਹਾਂ, ਸਾਡੇ ਕੋਲ ਕੋਈ ਚੱਕਰ ਨਹੀਂ, ਅਸੀਂ ਤਾਂ ਬਿੱਲ ਨਾਲ ਮਾਲ ਲੈਣਾ ਜੀ, ਸਾਰਾ ਬਿੱਲ ਨਾਲ ਵੇਚਣਾ ਅੱਗੇ ਜੀ।
ਜਿਹੜੇ ਨਾਲ ਤੁਹਾਡੇ ਕੁਛ ਮੁਲਾਜ਼ਮ ਵੀ ਦੱਸੇ ਜਾਂਦੇ ਹੈਗੇ ਨੇ ਵੀ EMPLOYEE ਹੈਗੇ ਨੇ, ਕੀ ਉਹ EMPLOYEE ਹੈਗੇ ਨੇ ਜਾਂ ਕਿੱਦਾਂ ਤੁਸੀਂ
ਨਹੀਂ, ਉਹ ਸਰ ਮੈਂ ਹਾਇਰ ਕੀਤੇ ਹੋਏ ਆ ਆਪਣੀ ਤਰਫ ਤੋਂ।
ਡਿਪਾਰਟਮੈਂਟ ਹਾਇਰ ਕਰ ਸਕਦਾ?
ਹਾਂ, ਡਿਪਾਰਟਮੈਂਟ ਵੀ ਹਾਇਰ ਕਰ ਸਕਦਾ, ਮੈਂ ਵੀ ਹਾਇਰ ਕਰ ਸਕਦਾ। ਐਕਚੁਅਲੀ ਉਹਨਾਂ ਦੇ ਸਾਰੇ ਆਧਾਰ ਕਾਰਡ ਵਗੈਰਾ ਡਿਪਾਰਟਮੈਂਟ ਦੇ ਅੰਦਰ ਹੈ।
ਕਿਹੜੀ ਕੰਪਨੀ ਕਿਹੜੀ ਹੈ ਤੁਹਾਡੀ?
Speed search private limited, Chandigarh, sector 34।
ਉੱਥੇ ਸਾਰਾ ਕੁਝ ਲੀਗਲ ਦੇ ਵਿੱਚ ਹੈ, ਸਾਰਾ ਕੁਝ ਲੀਗਲ ਦੇ ਵਿੱਚ ਹੈ ਸਰ, ਕੁਝ ਵੀ ਅਨਲੀਗਲ ਨਹੀਂ ਹੈਗਾ। ਅਸੀਂ ਪੂਰੇ ਪ੍ਰੋਸੈਸ ਦੌਰਾਨ ਆਏ ਹੋਏ ਹਾਂ।
ਜਿਹੜੇ ਡਾਕੂਮੈਂਟ ਹੈ ਤੁਸੀਂ ਸ਼ੋਅ ਕਰੋਗੇ?
ਉਹ ਸ਼ੋਅ ਕਰ ਦਿੰਦਾ ਸਰ, ਮੇਰੇ ਕੋਲ ਗੱਡੀ 'ਚ ਪਏ ਆ।
ਹੋਰ ਕਿਤੇ ਵੀ ਕੀਤੀ ਹੈ ਰੇਡ ਇਸ ਤੋਂ ਇਲਾਵਾ?
ਨਹੀਂ, ਮੈਂ ਤਾਂ ਸਰ ਫਸਟ ਇਹੀ ਰੇਡ ਕੀਤੀ ਸੀ ਸਟਾਰਟਿੰਗ।
ਤੁਸੀਂ ਕਿਸੇ ਸ਼ਿਕਾਇਤ ਤੇ ਆਏ ਹੋ, ਐਵੇਂ ਹੀ ਆਏ ਹੋ?
ਨਹੀਂ ਸਰ, ਐਵੇਂ ਨਹੀਂ ਆਏ ਹੈਗੇ ਸਰ ਅਸੀਂ। ਪਹਿਲਾਂ ਸਰ ਸਾਨੂੰ ਇਨਫੋਰਮੇਸ਼ਨ ਹੋਈ ਵੀ ਇੱਥੇ ਡੁਪਲੀਕੇਟ ਸਮਾਨ ਵਿਕਦਾ, ਤਾਂ ਇੱਥੇ ਅਸੀਂ ਉਹ ਲਿੱਤਾ, ਸੈਂਪਲ ਲਿੱਤੇ, ਸੈਂਪਲ ਬਾਏ ਕੀਤੇ।
ਬਾਈ ਨੇਮ ਕੰਪਲੇਂਟ ਆ?
ਸੈਂਪਲ ਬਾਏ ਕਰਨ ਤੋਂ ਨਹੀਂ ਸਰ, ਬਾਈ ਨੇਮ ਕੰਪਲੇਂਟ ਨਹੀਂ ਹੈਗੀ, ਬਾਈ ਨੇਮ FIR ਬਾਅਦ 'ਚ ਹੁੰਦੀ ਹੈ।
ਨਹੀਂ, ਜਿਹੜੀ ਤੁਹਾਡੀ ਕਹਿੰਦਾ ਤੁਹਾਡੇ ਵੱਲੋਂ ਜਿਹੜੇ ਤੁਹਾਡੇ ਵੱਲੋਂ ਜਾਣੀ ਕਿ ਤੁਸੀਂ
ਇੱਧਰ ਆ ਜਾ, ਉਰੇ ਆ ਜਾ, ਮੇਰੇ ਕੋਲ ਆ ਜਾ। ਸਰ ਇਹ ਜਿਹੜੇ ਹੁਣ ਇਹ ਜਿਹੜੇ ਬੰਦਿਆਂ ਨਾਲ ਮੇਰੇ ਨਾਲ ਆਏ, ਉਹਨਾਂ ਨੂੰ ਉਹ ਕਰਨ ਲੱਗੇ ਆ, ਕੁੱਟਮਾਰ ਕਰਨ ਲੱਗੇ ਆ। ਪਲੀਜ਼ ਇਹਨਾਂ ਦੇ ਉਹ ਕੀਤਾ ਜਾਵੇ।
ਨਾਮ ਆਪਣਾ?
ਸੰਦੀਪ ਸ਼ਰਮਾ।
ਅੱਛਾ, ਕਿੱਥੋਂ ਆਏ ਸਰ, ਕਿਹੜੀ ਜਗ੍ਹਾ ਤੋਂ?
ਸਰ, ਚੰਡੀਗੜ੍ਹ ਹੈੱਡ ਆਫਿਸ ਹੈ ਜੀ, ਸੈਕਟਰ 34।
ਅੱਛਾ ਜੀ।
ਅੱਜ ਡੁਪਲੀਕੇਸੀ ਦਾ ਪਤਾ ਲੱਗਿਆ ਸੀ, ਉੱਥੇ ਰੇਡ ਹੋਈ ਹੈ।
ਹਾਂ,
ਹੁਣ ਸਰ ਚੈੱਕ ਕਰ ਰਹੇ, ਦੇਖਦੇ ਕਿਆ ਮਿਲ।
ਤੇ ਸਰ ਤੁਸੀਂ ਡੁਪਲੀਕੇਟ ਕਿੱਦਾਂ ਕਹਿ ਰਹੇ, ਜਦ ਇਹਨਾਂ ਕੋਲ ਬਿਲਿੰਗ ਹੈਗੀ ਆ ਪੂਰੀ, ਕਾਫੀ ਦੇਰ ਤੋਂ ਕੰਪਨੀ ਦੀ ਬਿਲਿੰਗ ਹੈਗੀ ਇਹਨਾਂ ਕੋਲ, ਤੇ ਤੁਸੀਂ ਡੁਪਲੀਕੇਟ ਕਿੱਦਾਂ ਕਹਿ ਰਹੇ ਹੋ?
ਸਰ, ਉਹ ਚੈੱਕ ਕਰਦੇ ਸਰ, ਮੈਂ ਹੁਣੀ ਜਸਟ ਪਹੁੰਚਿਆ, ਹੁਣੀ ਚੈੱਕ ਕਰ ਰਿਹਾ ਸਰ। ਚੈੱਕ ਕਰਕੇ ਉਹਦਾ ਪ੍ਰੋਪਰ ਰਿਪਲਾਈ ਦਵਾਂਗਾ।
ਤੁਹਾਡਾ ਨਾਮ ਕੀ ਹੈ sir?
Sandeep Sharma, Sector 34, speed search.
Sandeep Sharma.
ਇੱਥੇ ਅੱਜ ਆਪਣਾ ਖੰਨਾ ਸਿਟੀ 1 'ਚ ਇੱਕ ਵਿਜੇ ਕੁਮਾਰ ਰਕੇਸ਼ ਕੁਮਾਰ ਨਾਂ ਦੀ ਫਰਮ ਹੈ, ਕਰਿਆਨਾ ਸ਼ਾਪ ਹੈ ਜਿੱਥੇ ਆਪਾਂ ਖੜ੍ਹੇ ਹਾਂ। ਇੱਥੇ ਕੋਈ ਸਤਨਾਮ ਸਿੰਘ ਹੈਗਾ ਸਪੀਡ ਸਰਚ ਨੈਟਵਰਕ ਲਿਮਟਿਡ ਤੋਂ, ਉਹਨਾਂ ਨੇ ਕਾਪੀਰਾਈਟ ਦੀ ਰੇਡ ਕੀਤੀ ਸੀ ਤੇ ਇੱਥੇ ਕੋਈ ਉਹਨਾਂ ਦਾ DVR ਵਗੈਰਾ ਵੀ ਲੱਥਾ ਹੈ, ਜਿਹਦੇ ਸੰਬੰਧ 'ਚ ਇਹਨਾਂ ਦੇ ਜਿਹੜੇ ਮਾਲਕ ਨੇ ਉਹਨਾਂ ਦੀ ਸਾਨੂੰ ਕੰਪਲੇਂਟ ਦਿੱਤੀ ਹੈ ਤੇ ਉਹਨਾਂ 'ਤੇ ਕਾਰਵਾਈ ਕੀਤੀ ਜਾਊਗੀ ਜੋ ਕੰਪਲੇਂਟ 'ਚ ਕੰਟੈਂਟ ਹੈਗੇ ਉਹਦੇ ਹਿਸਾਬ ਨਾਲ। ਪੁਲਿਸ ਪਾਰਟੀ ਵੀ ਨਾਲ ਸੀਗੀ ਜੀ, ਉਹਦੇ ਲਈ ਅਸੀਂ SHO ਨੂੰ ਲਾਈਨ ਹਾਜ਼ਰ ਕਰਤਾ ਹੁਣ ਤੱਕ ਤੇ ਜੋ ਵੀ ਜਿਹਦੇ 'ਤੇ ਐਕਸ਼ਨ ਹੋਊਗਾ ਲਿਆ ਜਾਊਗਾ।